ਕਿਆ ਹਾਲ ਬਣਾਇਆ, ਗੁੱਤ ਕਰ, ਚੁੰਨੀ ਲੈ ਜਾ, ਘਰੇ ਜਾ ਕੇ ਮਿੱਤਰਾਂ ਦੀ ਛਤਰੀ ਤੇ ਨੱਚ, ਚੱਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇੰਨੇ ਦਿਨੀ ਪੰਜਾਬੀ ਸਿਨੇਮਾ ਦੇ ਵਿੱਚ ਇੱਕ ਤੋਂ ਬਾਅਦ ਇੱਕ ਨਵੀਆਂ ਪੰਜਾਬੀ ਫਿਲਮਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਹੁਣ babbu maan ਤੇ guru randhawa ਦੀ ਫ਼ਿਲਮ Shaunki Sardar ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹਾਲਾਂਕਿ ਇਹ ਫਿਲਮ 16 ਮਈ ਯਾਨੀ ਕਿ ਕੱਲ੍ਹ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਪਰ ਇਸ ਤੋਂ ਪਹਿਲਾਂ ਹੀ ਇਸ ਦੇ ਚਰਚੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਫਿਲਮ ਦਾ ਜਿਹੜਾ ਟ੍ਰੇਲਰ ਹੈ ਰਿਲੀਜ਼ ਹੋ ਚੁੱਕਿਆ ਔਰ ਟ੍ਰੇਲਰ ਦੇ ਵਿੱਚ ਅਸੀਂ ਦੇਖਿਆ ਕਿ babbu maan ਨੇ ਬਾਕਮਾਲ ਐਕਟਿੰਗ ਕੀਤੀ ਹੈ ਹਮੇਸ਼ਾ ਦੀ ਤਰ੍ਹਾਂ, ਜਿਸ ਦੇ ਵਿੱਚ ਉਹਨਾਂ ਦੇ ਡਾਇਲਾਗ ਨੇ ਬੜੇ ਜ਼ਬਰਦਸਤ ਨੇ, ਜਿਸ ਦੇ ਵਿੱਚ ਉਹਨਾਂ ਦਾ ਸਟਾਈਲ ਹੈ ਇੱਕ ਵੱਖਰਾ ਹੈ। guru randhawa ਨੇ ਵੀ ਬਹੁਤ ਸੋਹਣੀ ਇਸ ਫਿਲਮ ਦੇ ਵਿੱਚ ਐਕਟਿੰਗ ਕੀਤੀ ਹੈ ਔਰ ਫਿਲਮ ਦੀ ਪ੍ਰਮੋਸ਼ਨ ਦੇ ਲਈ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਵਾਈ ਗਈ, ਜਿਸ ਦੇ ਵਿੱਚ 12 ਵਿਦੇਸ਼ੀ ਡੈਲੀਗੇਟਸ ਨੇ ਹਿੱਸਾ ਲਿਆ। ਫਿਲਮ ਦੀ ਸਟਾਰ ਕਾਸਟ ਦੇ ਨਾਲ ਉਹਨਾਂ ਨੇ ਫਿਲਮ ਦੇਖੀ। ਫਿਲਮ ਤੋਂ ਬਾਅਦ ਦੇਖਣ ਤੋਂ ਬਾਅਦ ਉਹਨਾਂ ਨੇ ਫਿਲਮ ਦੀ ਜੰਮ ਕੇ ਤਾਰੀਫ ਵੀ ਕੀਤੀ ਹੈ, ਕਿਉਂਕਿ ਫਿਲਮ ਦੇ ਵਿੱਚ ਉਹਨਾਂ ਨੇ ਪੰਜਾਬ ਦੀ ਸੰਸਕ੍ਰਿਤੀ ਹੈ ਜਿਹੜੀ ਉਹਨੂੰ ਜਾਣਿਆ, ਫਿਲਮ ਦੇ ਜੋ ਡਾਇਲਾਗ ਸੀ ਉਹਨਾਂ ਨੂੰ ਸਮਝਿਆ ਤੇ ਉਸ ਤੋਂ ਬਾਅਦ ਜਿਹੜੇ ਵਿਦੇਸ਼ੀ ਮਹਿਮਾਨ ਸੀ ਉਹਨਾਂ ਨੇ ਸਟਾਰ ਕਾਸਟ ਨਾਲ, ਪ੍ਰੋਡਿਊਸਰ ਦੇ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਨੂੰ ਵਿਦੇਸ਼ ਆਉਣ ਦਾ ਸੱਦਾ ਵੀ ਦਿੱਤਾ ਤੇ ਨਾਲ ਹੀ ਉਹਨਾਂ ਨੂੰ ਸ਼ਾਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਹੈ। ਜੀ ਸਟੂਡੀਓਜ਼ ਅਤੇ ਬੌਸ ਮਿਊਜ਼ਿਕ ਰਿਕਾਰਡਸ ਵੱਲੋਂ 751 ਫਿਲਮ ਦੀ ਇਨ ਐਸੋਸੀਏਸ਼ਨ ਅਧੀਨ ਪੇਸ਼ ਕੀਤੀ ਜਾ ਰਹੀ ਇਸ ਮਲਟੀ ਸਟਾਰ ਫਿਲਮ ਦਾ ਲੇਖਣ ਤੇ ਨਿਰਦੇਸ਼ਨ ਧੀਰਜ ਕੇਦਾਰਨਾਥ ਰਤਨ ਵੱਲੋਂ ਕੀਤਾ ਗਿਆ ਹੈ, ਜਿਨ੍ਹਾਂ ਦੀ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਮਝੈਲ ਤੋਂ ਬਾਅਦ ਬੈਕ ਟੂ ਬੈਕ ਸਾਹਮਣੇ ਲਿਆਂਦੀ ਜਾ ਰਹੀ ਇਹ ਦੂਜੀ ਐਕਸ਼ਨ ਫਿਲਮ ਹੋਏਗੀ। 16 ਮਈ ਨੂੰ ਵਰਲਡ ਵਾਈਡ ਇਹ ਜਿਹੜੀ ਫਿਲਮ ਹੈ ਰਿਲੀਜ਼ ਹੋ ਰਹੀ ਹੈ, ਐਕਸ਼ਨ ਪੈਕਡ ਫਿਲਮ, ਜਿਸ ਦੇ ਵਿੱਚ babbu maan, guru randhawa ਤੇ ਗੁੱਗੂ ਗਿੱਲ ਲੀਡਿੰਗ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। babbu maan, guru randhawa ਤੇ ਗੁੱਗੂ ਗਿੱਲ ਵੱਲੋਂ ਇਸ ਮਲਟੀ ਸਟਾਰਰ ਫਿਲਮ ਰਾਹੀਂ ਪਹਿਲੀ ਵਾਰ ਇਕੱਠਿਆਂ ਸਕਰੀਨ ਸ਼ੇਅਰ ਕੀਤੀ ਜਾ ਰਹੀ ਹੈ। ਇਹਨਾਂ ਤੋਂ ਇਲਾਵਾ pollywood ਦੀ ਅਦਾਕਾਰਾ ਨਿਮਰਤ ਕੌਰ ਆਹਲੂਵਾਲੀਆ ਵੀ ਇਸ ਫਿਲਮ ਦਾ ਖਾਸ ਆਕਰਸ਼ਣ ਹੋਵੇਗੀ, ਜੋ ਇਸ ਫਿਲਮ ਰਾਹੀਂ pollywood ਦੇ ਵਿੱਚ ਡੈਬਿਊ ਕਰਨ ਜਾ ਰਹੀ ਹੈ। ਪੰਜਾਬ ਦੇ ਮਾਲਵਾ ਖੇਤਰ ਦੇ ਵਿੱਚ ਪੈਂਦੇ ਨਾਭਾ ਆਦਿ ਕਈ ਇਲਾਕਿਆਂ ਦੇ ਵਿੱਚ ਫਿਲਮਾਈ ਗਈ। ਫਿਲਮ ਦੇ ਹੋਰਨਾਂ ਕਲਾਕਾਰਾਂ ਦੇ ਵਿੱਚ ਹਸ਼ਨੀਨ ਚੌਹਾਨ ਤੇ ਧੀਰਜ ਕੁਮਾਰ ਵੀ ਸ਼ਾਮਿਲ ਨੇ। ਇਹਨਾਂ ਤੋਂ ਇਲਾਵਾ ਇਸ ਫਿਲਮ ਨਾਲ ਜੁੜੇ ਕੁਝ ਹੋਰ ਅਹਿਮ ਪਹਿਲੂਆਂ ਦੀ ਗੱਲ ਕਰੀਏ ਤਾਂ ਵੱਡੇ ਸੈਟਅਪ ਅਧੀਨ ਫਿਲਮਾਈ ਗਈ ਫਿਲਮ ਦਾ ਮਾਰਧਾੜ ਪੱਖ ਵੀ ਇਸ ਨੂੰ ਵਿਲੱਖਣ ਰੂਪ ਦੇ ਵਿੱਚ ਅਹਿਮ ਭੂਮਿਕਾ ਨਿਭਾਏਗਾ, ਜਿਸ ਦਾ ਸੰਯੋਜਨ ਹਿੰਦੀ ਸਿਨੇਮਾ ਦੇ ਸੁਪਰਸਿੱਧ ਐਕਸ਼ਨ ਡਾਇਰੈਕਟਰ ਸ਼ਾਮ ਕੌਸ਼ਲ ਦੁਆਰਾ ਕੀਤਾ ਗਿਆ, ਜੋ ਕਿ ਬੇਸ਼ੁਮਾਰ ਹਿੰਦੀ ਫਿਲਮਾਂ ਨੂੰ ਚਾਰ ਚੰਨ ਲਾਉਣ ਦਾ ਮਾਣ ਹਾਸਿਲ ਕਰ ਚੁੱਕੇ ਨੇ। ਸੋ ਫਿਲਮ ਦੇਖਣ ਦੇ ਲਈ ਤੁਹਾਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਏਗਾ, ਕਿਉਂਕਿ ਕੱਲ੍ਹ ਨੂੰ ਹੀ ਇਹ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਸੋ ਜਿਹੜੇ babbu maan ਦੇ ਫੈਨ ਨੇ ਉਹ ਫਿਲਮ ਦੇਖਣ ਉਹ ਤਾਂ ਜ਼ਰੂਰ ਜਾਣਗੇ ਹੀ ਤੇ ਫਿਲਮ ਇੰਨੀ ਸੋਹਣੀ ਹੈ ਕਿ ਮੈਨੂੰ ਲੱਗਦਾ ਨਹੀਂ ਕਿ ਕੋਈ ਇਹ ਫਿਲਮ ਦੇਖੇ ਬਿਨਾਂ ਰਹਿ ਸਕੇਗਾ।
ਓਏ, ਸਰਦਾਰ ਮੂਹਰੇ ਸਿਗਰਟ ਨਹੀਂ ਪੀਣੀ ਓਏ।